ਹਮਾ ਜਿਹਦੇ ਰੰਨ ਨਾ ਕੰਨ, ਉਹਨੂੰ ਕੀ ਪਤਾ ਕਿਵੇਂ ਹੁੰਦਾ ਪੈਦਾ ਅੰਨ। ਜੇ ਸਾਨੂੰ 1000 ਕਿਲੋਮੀਟਰ ਤੋਂ ਆਉਣਾ ਹੋਵੇ ਜ਼ਰੂਰ ਆਵਾਂਗੇ। ਜੇ ਇਸ ਇੱਥੇ ਨਹੀਂ ਖੜ ਸਕਦੇ, ਖੜਾਂਗੇ ਕਿੱਥੇ ਅਸੀਂ ਜੀ? ਇਸ ਨਾਲ ਤਾਂ ਸਰਕਾਰ ਸਾਨੂੰ ਪਾਕਿਸਤਾਨ 'ਚ ਭੇਜ ਦੇ, ਪਾਕਿਸਤਾਨ ਮਨਜ਼ੂਰ ਹੈ। ਇਹ ਜੀ ਗੰਦੀ ਗੌਰਮੈਂਟ ਨਾਲੋਂ ਉੱਥੇ ਅਸਲਾ ਤਾਂ ਮਿਲੂਗਾ ਸਾਨੂੰ ਆਮ ਚਲਾਣ ਖਾਤਰ। ਇਹ ਸਾਡੇ ਸਾਨੂੰ ਮਾਰੀ ਜਾਂਦੇ ਨੇ। ਮਤਲਬ ਬਾਬੇ ਨੇ ਸਾਡੇ ਬੜਾ ਜਾ ਕਿਹਾ ਵੀ ਜੇ ਇੱਥੇ ਨਹੀਂ ਖੜ ਸਕਦੇ ਤੁਸੀਂ ਕਿਸਾਨਾਂ ਨਾਲ, ਫਿਰ ਕਿਤੇ ਨਹੀਂ ਖੜ ਸਕਦੇ। ਵੀ ਸੱਚੀ ਡੈਰੀ 'ਚ ਦੁੱਧ ਪਾਓ ਅੱਜ। ਇਹ ਸੱਚੀ ਡੈਰੀ ਹੈ ਸਾਡੀ, ਜਿਹੜੇ ਖੜੇ ਨੇ ਭਾਈਚਾਰਾ ਹੈ।
ਨਾਲੇ ਆਪਾਂ ਨਾਲੇ ਤੁਸੀਂ ਤੁਰੇ ਚੱਲਿਓ ਗਾਹਾਂ। ਉਹ ਤੇਰੀ, ਓਏ ਸ਼ਾਬਾਸ਼,
ਹਾਂਜੀ ਹਾਂਜੀ ਹਾਂਜੀ, ਚਾਚਾ ਤੇ ਬੈਠ ਜਾ। ਖੜਿਆ ਨਾ ਖੜਿਆ।
ਇਹ ਆ ਲਾ ਲਓ। ਹੁਣ ਦੱਸੋ
ਓਏ ਬਾਈ ਨੂੰ,
ਹਾਂਜੀ, ਮੇਰਾ ਪਿੰਡ ਗਨੌਟਾ ਜੀ, ਹਲਕਾ ਲਹਿਰਾ
ਕਿਹੜਾ ਪਿੰਡ ਆਪਣਾ?
ਉਹ ਬਾਈ ਨੂੰ ਪਾ ਲੋ ਟੋਕਰ ਯਾਰ, ਖਾਸੇ
ਗਾਗਾ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਇੱਥੇ ਨੇੜੇ ਹੀ ਆ ਪਿੰਡ ਆਪਣਾ?
ਹਲੇ ਹਾਂਜੀ ਹਾਂ, ਮੈਂ 30 ਕਿਲੋਮੀਟਰ ਹੈ ਜੀ।
ਅੱਛਾ,
ਜੇ ਸਾਨੂੰ 1000 ਕਿਲੋਮੀਟਰ ਤੋਂ ਆਉਣਾ ਹੋਵੇ ਜ਼ਰੂਰ ਆਵਾਂਗੇ।
ਬਾਬੇ ਨੂੰ ਪਾਈ ਅੱਧੇ
ਜੇ ਇਸ ਇੱਥੇ ਨਹੀਂ ਖੜ ਸਕਦੇ, ਖੜਾਂਗੇ ਕਿੱਥੇ ਅਸੀਂ ਜੀ?
ਹਾਂ,
ਇਸ ਨਾਲ ਤਾਂ ਸਰਕਾਰ ਸਾਨੂੰ ਪਾਕਿਸਤਾਨ 'ਚ ਭੇਜ ਦੇ, ਪਾਕਿਸਤਾਨ ਮਨਜ਼ੂਰ ਹੈ। ਇਹ ਜੀ ਗੰਦੀ ਗੌਰਮੈਂਟ ਨਾਲੋਂ ਉੱਥੇ ਅਸਲਾ ਤਾਂ ਮਿਲੂਗਾ ਸਾਨੂੰ ਆਮ ਚਲਾਣ ਖਾਤਰ।
ਅੱਛਾ, ਹਾਂ,
ਇਹ ਸਾਡੇ ਸਾਨੂੰ ਮਾਰੀ ਜਾਂਦੇ ਨੇ, ਕੀ ਹੈ ਰਾਖੀ ਕਰਾਂਗੇ ਆਪਾਂ?
ਦੁੱਧ।
ਹਾਂਜੀ,
ਇਹ ਫਿਰ ਦੁੱਧ ਦੀ ਸੇਵਾ ਦਾ ਕਿਵੇਂ ਫਿਰ ਮਕਾਨ ਬਣਾਇਆ ਅੱਜ?
ਇਹ ਵਾਹਿਗੁਰੂ ਨੇ ਦਿੱਤਾ ਜੀ, ਅਸੀਂ ਕੋਈ ਨਹੀਂ ਕੁਛ ਨਹੀਂ ਹੈਗਾ। ਵਾਹਿਗੁਰੂ ਲੀਲੀ ਛਾਤਰੀ ਵਾਲਾ,
ਅੱਛਾ,
ਲੀਲੂ ਛਾਤਰੀ ਵਾਲਾ ਜੀ, ਆਪਾਂ ਕੁਛ ਨਹੀਂ ਹੈਗੇ ਜੀ। ਜੋ ਕੁਛ ਦਿੱਤਾ ਉਹਨੇ ਵਾਹਿਗੁਰੂ ਨੇ ਦਿੱਤਾ ਜੀ।
ਪਿੰਡੋਂ ਇਕੱਠਾ ਕਰਕੇ ਲੈ ਕੇ ਆਉਣੇ?
ਪਿੰਡੋਂ ਇਕੱਠਾ ਕਰਤਾ, ਮਤਲਬ ਸਾਡਾ ਜ਼ਮੀਰ ਜਾਗ ਗਿਆ ਤੇ 3 ਸਾਲ ਪਹਿਲਾਂ ਜਾ ਗਿਆ ਜੀ ਜਨਾਬ, ਦੁਬਾਰਾ ਫੇਰ ਜਾਗ ਗਿਆ।
ਹਾਂ,
ਮਤਲਬ ਮੁੰਡੇ ਫੇਰ ਕਹਿਣਗੇ ਮਹਾ ਪਿੱਛੇ ਨਹੀਂ ਦੇ ਸਕਦੇ, ਕਿਸਾਨਾਂ ਨੂੰ ਪਿੱਛਾ ਨਹੀਂ ਦੇ ਸਕਦੇ, ਸਾਹਿਬ ਦੇ ਆਪ ਨੂੰ ਸਰੀਰ ਨੂੰ ਪਿੱਛਾ ਦੇ ਸਕਦੇ ਹਾਂ।
ਤੁਸੀਂ ਇੱਕ ਪਿੰਡ ਦੇ ਹੋ ਸਾਰੇ?
ਸਾਰੇ ਇੱਕੋ ਪਿੰਡ ਦੇ, ਇੱਕੋ ਦਾਦੇ ਦੀ ਔਲਾਦ ਹੈ, ਕੋਈ ਦੂਰ ਤੋਂ ਨਹੀਂ ਹੈਗੇ ਅਸੀਂ।
ਅੱਛਾ, ਫਿਰ ਕਿਵੇਂ ਕਰਦੇ ਹੋ?
ਭਾਈਚਾਰਾ ਸਾਡਾ ਕਾਇਮ ਹੈ ਜੀ।
ਰੇਡੀਓ 'ਚ ਬੁਲਾ ਦੋ ਸੀ ਭਾਈ ਦੁੱਧ ਚਾਹੀਦਾ।
ਸਾਡਾ ਗੁਰੂ ਘਰ, ਹਾਂ, ਅਰਦਾਸ ਲੌਸਮੈਂਟ ਕਰੀ ਬਾਬੇ ਨੇ।
ਹਾਂ
ਮਤਲਬ ਬਾਬੇ ਨੇ ਸਾਡੇ ਬੜਾ ਜਾ ਕਿਹਾ ਵੀ ਜੇ ਇੱਥੇ ਨਹੀਂ ਖੜ ਸਕਦੇ ਤੁਸੀਂ ਕਿਸਾਨਾਂ ਨਾਲ, ਫਿਰ ਕਿਤੇ ਨਹੀਂ ਖੜ ਸਕਦੇ।
ਹਾਂ,
ਵੀ ਸੱਚੀ ਡੈਰੀ 'ਚ ਦੁੱਧ ਪਾਓ ਅੱਜ। ਇਹ ਸੱਚੀ ਡੈਰੀ ਹੈ ਸਾਡੀ, ਜਿਹੜੇ ਖੜੇ ਨੇ ਭਾਈਚਾਰਾ ਹੈ।
ਅੱਛਾ, ਸੱਚੀ ਡੈਰੀ ਹੈ।
ਹਾਂ, ਇਹ ਸੱਚੀ ਡੈਰੀ ਹੈ ਸਾਡੀ, ਜਿਹੜੇ ਖੜੇ ਨੇ ਸੰਗਤਾਂ। ਇਹ ਅੱਜ ਸੱਚੀ ਸਹੀ ਕੰਮ, ਸੱਚੀ ਡੈਰੀ 'ਚ ਦੁੱਧ ਲੈ ਕੇ ਆਏ ਅਸੀਂ।
ਅੱਛਾ, ਅਸਲ ਸੱਚੀ ਡੈਰੀ 'ਚ ਦੁੱਧ ਲੈ ਕੇ ਆਏ ਹੋ ਅੱਜ?
ਹਾਂ ਹਾਂ ਜੀ, ਹਾਂ, ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਦਾ, ਜਿਹਨੇ ਪਾਈਏ ਦੀ ਜਗ੍ਹਾ ਕਿਲੋ ਪਾਇਆ, ਕਿਲੋ ਦੀ ਜਗ੍ਹਾ 5 ਕਿਲੋ ਪਾਇਆ।
ਅੱਛਾ,
ਮਤਲਬ ਹਲੇ ਵੀ ਕਹੇ ਬੁੜੀਆਂ, ਬੇਟਾ ਦੁੱਧ ਕੰਨਿਓ ਤਾਂ ਘਾਟ ਨਾ ਕੱਟਿਓ, ਵੀ ਦੁੱਧ ਕੰਨਿਓ ਤੰਗੀ ਨਾ ਕੱਟਿਓ।
ਹਾਂ ਹਾਂ,
ਜੇ ਕਹੇ ਸੀ ਆਪਾਂ ਸਾਰਾ ਉੱਥੇ ਭੇਜ ਦਿਆ ਕਰਾਂਗੇ।
ਕੀ ਬਾਤ।
ਵਾਹਿਗੁਰੂ ਕਿਰਪਾ ਵਾਹਿਗੁਰੂ ਦੀ, ਤੁਹਾਡੀ ਧੰਨਵਾਦ ਹੈ ਜੋ ਦਿਖਾ ਰਹੇ ਹੋ।
ਹਾਂ
ਮਤਲਬ ਕੁਛ ਸਾਡਾ ਮੀਡੀਆ ਵਿਕਿਆ ਹੁਆ ਹੈ।
ਹਾਂ
ਮਤਲਬ ਇੱਕ ਦੋ ਨੇ ਯਾਰ, ਸੰਦੀਪ ਚੌਧਰੀ ਜੀ ਬੋਲਦੇ ਥੋੜਾ ਜਿਹਾ, ਰਜੀਵ ਕੁਮਾਰ ਸੀ, ਉਹ ਅੰਦਰ ਕਰਤੇ ਜੀ। ਜਾਂ ਹੁਣ ਤੁਸੀਂ ਭਾਈ ਤੁਸੀਂ
ਨਾ ਨਾ, ਚਲੋ ਆਪਾਂ ਤਾਂ ਇਹ ਗੱਲ ਦਿਖਾਉਣੀ ਆ ਵੀ ਜਿਹੜਾ ਪੰਜਾਬ ਆ ਉਹ ਇੱਕ ਆ, ਸਾਰੇ ਨਾਲ ਦੇ ਪਿੰਡ ਵੀ ਇਕੱਠੇ ਹੋ ਗਏ ਇੱਥੇ ਨਾਲ।
ਪੰਜਾਬ ਪੂਰਾ ਇੰਡੀਆ ਇੱਕ ਹੈ। ਮਤਲਬ ਇਹ ਸਰਕਾਰ ਪਾਕਿਸਤਾਨ ਭੇਜਣਾ ਚਾਹੁੰਦੀ ਹੈ ਪੰਜਾਬ ਨੂੰ।
ਹਾਂ
ਇਹ ਮੋਦੀ ਸਰਕਾਰ ਜੀ, ਖੱਚਰ ਸਰਕਾਰ, ਇਹ ਸੋਚਣਾ ਚਾਹੁੰਦੀ ਵੀ ਪੰਜਾਬ ਨੂੰ ਪਾਕਿਸਤਾਨ ਚ ਦੇ ਦਈਏ। ਸਾਨੂੰ ਪਾਕਿਸਤਾਨ ਭੇਜ ਦਿਓ, ਅਸੀਂ ਪਾਕਿਸਤਾਨ ਵਗ ਜਾਂਗੇ, ਪਰ ਇਹ ਜ਼ੁਲਮ ਨਹੀਂ ਚਾਹ ਸਕਦੇ ਅਸੀਂ। ਕਿਉਂ ਆਪਣੇ ਨੂੰ ਆਪਣੇ ਮਾਰ ਰਹੇ ਨੇ? ਇੱਧਰ ਤਾਂ ਪਾਕਿਸਤਾਨ ਵਾਲੇ ਵੀ ਨਹੀਂ ਕਰਦੇ ਹੈਗੇ ਜਿਵੇਂ ਸਾਡੀ ਗੌਰਮੈਂਟ ਕਰ ਰਹੀ ਹੈ, ਮੋਦੀ ਸਰਕਾਰ। ਇੱਦਾਂ ਸਾਡੇ ਆਪਣੇ ਆਪਣੇ ਆਪ ਵਾਲੇ ਨਹੀਂ ਕਰ ਰਹੇ ਜੀ। ਸਭ ਪਾਕਿਸਤਾਨ ਸਾਨੂੰ ਅਸਲਾ ਤਾਂ ਮਿਲੂਗਾ, ਚਲਾ ਤਾਂ ਲਾਂਗੇ ਦੁਸ਼ਮਣ ਤੇ। ਇਹ ਸਾਨੂੰ ਮਿੱਠੀਆਂ ਮਾਰਾਂ ਮਾਰ ਰਹੇ ਨੇ।
ਸ਼ਾਮ ਨੂੰ ਇਕੱਠੀਆਂ ਚਾਹ ਪੀਂਦੇ ਨੇ, ਸਾਨੂੰ ਉੱਥੇ ਡੰਡੇ ਲੜਾ ਰਹੇ ਨੇ। ਇਹ ਗੌਰਮੈਂਟ ਤੋਂ ਕੋਈ ਝਾਕ ਨਹੀਂ ਹੈਗੀ ਜੀ। ਹਮਾ ਜਿਹਦੇ ਰੰਨ ਨਾ ਕੰਨ, ਉਹਨੂੰ ਕੀ ਪਤਾ ਕਿਵੇਂ ਹੁੰਦਾ ਪੈਦਾ ਅੰਨ। ਖੱਚਰ ਵਿਧਵਾ ਹੈ, ਮੋਦੀ ਵਿਧਵਾ ਹੈ ਜੀ। ਹੈਂ, ਸਾਨੂੰ ਕਿਸੇ ਦਾ ਕੋਈ ਝਾਕ ਨਹੀਂ ਹੈਗੀ ਜੀ। ਹੁਣ ਦੇਖਦੇ ਆ ਪੰਜਾਬ ਗੌਰਮੈਂਟ ਕੀ ਕਹਿੰਦੀ ਹੈ।
ਸੇਬੀ ਤਲੀ ਬੈਠ, ਸੇਬੀ ਤਲੀ ਬੈਠ।
ਸਾਡਾ ਭਾਈਚਾਰਾ ਮਤਲਬ ਅਸੀਂ ਖੜੇ ਆ ਜੀ, ਨਾਲ ਖੜਾਂਗੇ।
ਕੀ ਬਾਤ।
ਕਿਸਾਨੀ ਪਿੱਛੇ ਮਰੇ, ਕਿਸਾਨੀ ਪਿੱਛੇ ਮਰਾਂਗੇ।
ਕੱਲ ਵੀ ਆਏ ਸੀ ਦੁੱਧ ਲੈ ਕੇ?
ਨਹੀਂ ਸਰ, ਪਹਿਲਾ ਦਿਨ ਸ਼ੁਰੂਆਤ ਕੀਤੀ ਅਸੀਂ।
ਪਹਿਲਾ ਦਿਨ?
ਹਾਂ, ਸ਼ੁਕਰ ਹੈ ਬੈਂਕ ਕੱਲ੍ਹ ਨੂੰ ਵੀ ਹੋ।
ਦੁੱਧ ਪਹਿਲੇ ਦੇ ਜੀ, ਪਹਿਲਾਂ ਐਵੇਂ ਆਂਦੇ ਸੀ, ਪਹਿਲਾਂ ਬਾਰਡਰ
ਪਹਿਲਾਂ ਐਵੇਂ ਆਉਂਦੇ ਸੀ।
ਹਾਂਜੀ, ਸਾਡੀ ਅੱਧੀ ਦੇਖੋ ਕਿਸਮਤ ਹੈਗੀ, ਤੁਹਾਨੂੰ ਕੱਲ੍ਹ ਨੂੰ ਦਰਸ਼ਨ ਹੋਣਗੇ, ਸੰਗਤਾਂ ਦੇ ਨਹੀਂ ਹੋਣਗੇ ਜੀ।
ਤੇ ਆਂਦੇ ਸੀ ਜੀ।
ਅਸੀਂ ਬਹੁਤ ਬੜਾ ਦਿਨ ਮੰਨਾਂਗੇ ਕੱਲ੍ਹ ਨੂੰ, ਜੇ ਸਾਨੂੰ ਇਹੀ ਸੰਗਤਾਂ ਦੇ ਦਰਸ਼ਨ ਹੋਣ ਜੇ ਖੜੀਆਂ ਨੇ।
ਕੀ ਬਾਤ।
ਹਾਂਜੀ, ਬਣਾ ਲੈ, ਬਣਾ ਲੈ ਬਾਈ। ਜੇ ਆਪਾਂ ਨੂੰ ਐਸੇ ਆਪਣੀ ਫਸਲ ਪਿੱਛੇ ਲੜਾਈ ਲੈਣੀ ਪੈ ਰਹੀ, ਫਾਇਦਾ ਕੀ ਐਸੀ ਗੌਰਮੈਂਟ ਤੋਂ? ਮਤਲਬ ਇਹਦਾ ਹਰਿਆਣਾ ਨੇ ਕੰਟਰੋਲ ਕਰ ਰੱਖਿਆ, ਹਰਿਆਣੇ ਦੇ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦੇ ਰਹੇ ਸਭ।
ਵਿੱਚ ਹੀ ਕਰ ਲਿਆ ਤੇ ਵਿੱਚ ਕੀ
ਟਰੈਕਟਰਾਂ ਦੀ ਕਾਪੀਆਂ ਰੱਦ ਕਰਦੇ ਨੇ, ਪਾਸਪੋਰਟ, ਮਤਲਬ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਫੜ ਕੇ ਅੰਦਰ ਕਰਦੇ ਨੇ।
ਸੇਬੀ ਦੂਸਰੀ ਵਾਰ ਬਾਈ ਆ ਗਿਆ ਵਿੱਚ ਬਾਈ ਸੇਬੀ, ਸੇਬੀ ਬਾਹਰ।
ਇਹ ਖੱਚਰ ਸਰਕਾਰ ਦੀ ਨਾਕਾਮੀ ਹੈ ਸਰ, ਹੋਰ ਕੁਝ ਨਹੀਂ ਹੈਗਾ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਧੀਆ, ਮਹਾਰਾਜ ਨੇ ਸੇਵਾ ਬਖਸ਼ੀ ਤੁਹਾਨੂੰ, ਕਿਆ ਬਾਤ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਬਾਈ ਨਾ ਵਾਹਿਗੁਰੂ, ਮੈਂ ਨਹੀਂ, ਮਹਾਰਾਜ ਹੈ ਲੀਲੀ ਛਾਤਰੀ ਵਾਲਾ ਜਿਹੜਾ ਪੂਰੀ ਦੁਨੀਆ ਨੂੰ ਸਾਥ ਦੇ, ਆਪਾਂ ਕੋਈ ਕਿਸੇ ਦੇ ਕੁਝ ਨਹੀਂ ਹੈਗੇ ਜੀ। ਹੈਂ, ਪਹਿਲੀ ਵਾਰ ਵਧੀਆ ਕੰਮ ਕਰਾਂਗੇ, ਸੱਚ ਨੂੰ ਸੱਚ ਕਹਾਂਗੇ ਜੇ ਗਰਦਨ ਵੜ ਜੇ ਜੀ।
ਚਲੋ ਠੀਕ ਹੈ ਜੀ।
ਹਮੇਸ਼ਾ ਸੱਚ ਕੌੜਾ ਹੁੰਦਾ ਜੀ, ਮਤਲਬ ਕੋਈ ਇਹ ਬੰਦਾ ਬੋਲ ਸਕਦਾ ਹਜ਼ਾਰਾਂ ਚੋਂ, ਮੈਂ ਵੀ ਨਹੀਂ ਬੋਲ ਸਕਦਾ ਸੱਚ, ਸਹੀ ਸੱਚ ਤਾਂ ਬੋਲ ਨਹੀਂ ਸਕਦਾ ਕੋਈ ਵੀ, ਕੌੜਾ ਹੁੰਦਾ ਜੀ। ਕਿਉਂ ਸਹੀ ਸੱਚ ਬੋਲਣਾ ਬਹੁਤ ਮੁਸ਼ਕਲ ਹੈ ਜਨਾਬ, ਤੁਸੀਂ ਆਪ ਪੱਤਰਕਾਰ ਹੋ, ਹੈਂ, ਪੂਰੀ ਦੁਨੀਆ
ਹੋਰ ਕਿਸੇ ਦਾ ਵੀ ਲਾ ਦੋ ਬਾ।
ਹੈ
ਘੁੰਮੇ ਘੁਮਾਏ ਹੋ।
ਮੈਂ ਕਿਸੇ ਹੋਰ ਕੇ ਲਾ ਦੂੰ।
ਲੈ ਵੀ
ਚਲੋ ਠੀਕ ਹੈ,
ਬਸ ਹੋਰ ਕੋਈ ਹੈ ਨਹੀਂ ਮੈਂ
ਓਕੇ ਸਰ,
ਠੀਕ ਹੈ, ਚੜ੍ਹਦੀ ਕਲਾ, ਚੱਕ ਦਿਓ ਫੱਟੇ ਫਿਰ।
ਕੋਈ ਗੱਲ, ਚੜ੍ਹਦੀ ਕਲਾ ਵੀਰੇ, ਬਹੁਤ ਵਧੀਆ।
ਕੱਲਾ ਕੱਲਾ ਪੁੱਤ ਹੈ ਜੀ, ਫਿਰ ਵੀ ਬਾਰਡਰ ਤੇ ਖੜਾ,
ਵਧੀਆ ਵਧੀਆ ਵਧੀਆ, ਚੱਕ ਦਿਓ ਕੰਮ ਨੂੰ।
ਸਾਰੇ ਕੱਲੇ ਕੱਲੇ ਨੇ।
ਸਾਰਾ ਸਹਿਯੋਗ ਦੇਵਾਂਗੇ ਜਿਵੇਂ।
ਹਾਂਜੀ ਹਾਂਜੀ।
ਕਿਆ ਬਾਤ ਆ ਵੀ, ਤੁਸੀਂ ਆਪ ਦੇਖੋ, ਖਾਣ ਪੀਣ ਦੀ ਕੋਈ ਕਮੀ ਨਹੀਂ ਹੈਗੀ, ਕਿਉਂਕਿ ਜੇਕਰ ਅਸੀਂ ਰੱਜੇ ਹੋਵਾਂਗੇ ਤਾਂ ਅਸੀਂ ਆਪਦੇ ਹੱਕਾਂ ਲਈ ਲੜ ਸਕਦੇ ਹਾਂ। ਇੱਥੇ ਆਪਣੇ ਨੌਜਵਾਨ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ, ਕਿਉਂਕਿ ਇੱਥੇ ਕੋਈ ਫਰਿੱਜ ਨਹੀਂ ਹੈਗਾ ਤਾਂ ਵੀ ਚਾਹ ਬਣਾਉਣ ਵਾਸਤੇ ਦੁੱਧ ਰੱਖਿਆ ਵੀ ਜਾ ਸਕੇ, ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਜਿਹੜੇ ਆ ਉਹ ਦੁੱਧ ਇਕੱਠਾ ਕਰਕੇ ਹਰ ਇੱਕ ਟਰਾਲੀ ਕੋਲੇ ਲੈ ਕੇ ਜਾਂਦੇ ਤਾਂ ਜੋ ਉਹ ਚਾਹ ਪਾਣੀ ਦਾ ਆਪਦਾ ਬੰਦੋਬਸਤ ਕਰਕੇ ਰੱਖਣ।